ਪਹਿਲਾਂ ਵੀ ਰੋਕ ਕੇ ਗਏ ਆ ਸਾਡੇ ਬੰਦੇ। ਇਹ ਅੰਦਰ ਸੜਕਾਂ ਬਣਾ ਕੇ ਨਿਸ਼ਾਨਦੇਹੀ ਕਰ ਰਹੇ ਆ। ਉਹਨਾਂ ਨੇ ਰਸਤਾ ਜਿਹਾ ਬੰਦ ਕਰਕੇ ਗੇਟ ਲਾ ਲਿਆ ਇੱਥੇ। ਕਿ ਅਸੀਂ ਆਮ ਲੋਕਾਂ ਦੀ ਜਾਣਕਾਰੀ ਵਾਸਤੇ ਲਾਇਆ ਵੀ ਅਣਅਧਿਕਾਰਤ ਕਲੋਨੀ ਆ, ਇੱਥੇ ਕੋਈ ਪਲਾਟ ਨਾ ਖਰੀਦੇ। ਇਹ ਨਾ ਤਾਂ ਇਹਦਾ ਨਕਸ਼ਾ ਪਾਸ ਹੈ ਜੀ, ਨਾ ਕੋਈ ਮਨਜ਼ੂਰੀ ਦੀ ਫਾਈਲ ਇਹਨਾਂ ਨੇ ਦਿੱਤੀ ਹੈ।
ਜੀ।
ਇਸ ਕਰਕੇ ਇਹ ਬੋਰਡ ਲਾਇਆ, ਨਾ ਇਹ ਕੰਮ ਰੋਕ ਰਹੇ ਆ। ਰੋਕਣ ਦੇ ਬਾਵਜੂਦ ਸਾਡੇ ਬੰਦੇ ਦੋ ਵਾਰ ਪਹਿਲੇ ਰੋਕ ਕੇ ਗਏ ਆ ਇਹਨਾਂ ਨੂੰ।
ਪਠਾਨਕੋਟ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਵੱਲੋਂ ਅੱਜ ਮਿਸ਼ਨ ਰੋਡ ਤੇ ਨਾਜਾਇਜ਼ ਢੰਗ ਨਾਲ ਬਣ ਰਹੀ ਕਲੋਨੀ ਦੇ ਬਾਹਰ ਨਗਰ ਨਿਗਮ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਲੋਕਾਂ ਨੂੰ ਸੁਚੇਤ ਕਰਨ ਲਈ ਬੋਰਡ ਲਗਾਇਆ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਨਿਗਮ ਪਠਾਨਕੋਟ ਦੀ ਬਿਲਡਿੰਗ ਬ੍ਰਾਂਚ ਦੇ ਐਮਟੀਪੀ ਨਰੇਸ਼ ਕੁਮਾਰ ਨੇ ਦੱਸਿਆ ਕਿ ਮਿਸ਼ਨ ਰੋਡ ਤੇ ਡੀਏਵੀ ਸਕੂਲ ਦੇ ਪਿਛਲੇ ਪਾਸੇ ਗੈਰ ਕਾਨੂੰਨੀ ਢੰਗ ਨਾਲ ਕਲੋਨੀ ਬਣਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇੱਥੇ ਕਲੋਨੀ ਬਣਾਉਣ ਵਾਲਿਆਂ ਨੂੰ ਪਹਿਲਾਂ ਵੀ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਅਤੇ ਕੰਮ ਬੰਦ ਕਰਨ ਲਈ ਨਿਰਦੇਸ਼ ਵੀ ਜਾਰੀ ਕੀਤੇ ਗਏ ਸਨ, ਪਰ ਇੱਥੇ ਕੰਮ ਬੰਦ ਨਹੀਂ ਕੀਤਾ ਗਿਆ ਅਤੇ ਪ੍ਰਸ਼ਾਸਨ ਦੇ ਹੁਕਮਾਂ ਦੇ ਉਲਟ ਕਲੋਨੀ ਦੇ ਅੰਦਰ ਸੜਕਾਂ ਬਣਾ ਲਈਆਂ ਗਈਆਂ ਹਨ, ਜਿਸ ਦੇ ਚਲਦਿਆਂ ਨਗਰ ਨਿਗਮ ਕਮਿਸ਼ਨਰ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਹਨ ਅਤੇ ਇੱਥੇ ਇੱਕ ਬੋਰਡ ਲਗਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਬੋਰਡ ਲੋਕਾਂ ਦੀ ਜਾਣਕਾਰੀ ਲਈ ਲਗਾਇਆ ਗਿਆ ਹੈ ਅਤੇ ਇਸ ਬੋਰਡ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਕਲੋਨੀ ਅਣਨਿਰਧਾਰਿਤ ਹੈ ਅਤੇ ਇਸ ਕਲੋਨੀ ਅੰਦਰ ਕੋਈ ਵੀ ਪਲਾਟ ਦੀ ਖਰੀਦ ਫਰੋਖਤ ਨਾ ਕਰੇ। ਉੱਥੇ ਇਸ ਮੌਕੇ ਤੇ ਐਮਟੀਪੀ ਨਰੇਸ਼ ਕੁਮਾਰ ਨੇ ਦੱਸਿਆ ਕਿ ਜਲਦੀ ਸ਼ਹਿਰ ਵਿੱਚ ਨਾਜਾਇਜ਼ ਤੌਰ ਤੇ ਬਣ ਰਹੀਆਂ ਇਮਾਰਤਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਇਹ ਪਹਿਲਾਂ ਵੀ ਰੋਕ ਕੇ ਗਏ ਆ ਸਾਡੇ ਬੰਦੇ। ਇਹ ਅੰਦਰ ਸੜਕਾਂ ਬਣਾ ਕੇ ਨਿਸ਼ਾਨਦੇਹੀ ਕਰ ਰਹੇ ਆ। ਉਹਨਾਂ ਨੇ ਰਸਤਾ ਜਿਹਾ ਬੰਦ ਕਰਕੇ ਗੇਟ ਲਾ ਲਿਆ ਇੱਥੇ। ਇਹ ਅਸੀਂ ਆਮ ਲੋਕਾਂ ਦੀ ਜਾਣਕਾਰੀ ਵਾਸਤੇ ਲਾਇਆ ਵੀ ਅਣਅਧਿਕਾਰਤ ਕਲੋਨੀ ਆ, ਇੱਥੇ ਕੋਈ ਪਲਾਟ ਨਾ ਖਰੀਦੇ।
ਜੀ।
ਮੁੜ ਮੁੜ ਕੇ ਲੋਕੀ ਲੈ ਕੇ ਫਸ ਜਾਂਦੇ ਆ ਤੇ ਨਕਸ਼ੇ ਨਹੀਂ ਪਾਸ ਹੁੰਦੇ, ਨਾ ਐਨਓਸੀ ਹੁੰਦੇ ਆ ਇਹਨਾਂ ਦੇ। ਤੇ ਇਸ ਕਰਕੇ ਜਨਤਾ ਦੀ ਜਾਣਕਾਰੀ ਵਾਸਤੇ ਲਾਇਆ ਬੋਰਡ ਅਸੀਂ, ਤੇ ਬਾਕੀ ਜਿਹੜੀ ਕੋਈ ਹੋਰ ਵੀ ਲੋੜੀਂਦੀ ਕਾਰਵਾਈ ਹੋਏਗੀ, ਉਹ ਵੀ ਕਰਾਂਗੇ।
ਸਰ, ਕਿਉਂ ਲਗਾਇਆ ਗਿਆ ਬੋਰਡ? ਜਿਹੜੀ ਇਹ ਸ਼ਹਿਰ 'ਚ ਹੋਰ ਵੀ ਕਲੋਨੀਆਂ ਬਣੀਆਂ ਨੇ, ਇਸੇ ਹੀ ਕਲੋਨੀ ਦੇ ਵਿੱਚ ਕਿਉਂ ਲਗਾਇਆ ਗਿਆ? ਕੀ ਇਹ ਕਲੋਨੀ ਨਕਸ਼ਾ ਪਾਸ ਨਹੀਂ ਹੈ ਜਾਂ ਕਿਸੇ ਸੈਂਸਿਟਿਵ ਏਰੀਆ 'ਚ ਹੈ?
ਕੁਛ- ਇਹ ਨਾ ਤਾਂ ਇਹਦਾ ਨਕਸ਼ਾ ਪਾਸ ਹੈ ਜੀ, ਨਾ ਕੋਈ ਮਨਜ਼ੂਰੀ ਦੀ ਫਾਈਲ ਇਹਨਾਂ ਨੇ ਦਿੱਤੀ ਹੈ।
ਜੀ।
ਇਸ ਕਰਕੇ ਇਹ ਬੋਰਡ ਲਾਇਆ, ਨਾ ਇਹ ਕੰਮ ਰੋਕ ਰਹੇ ਆ। ਰੋਕਣ ਦੇ ਬਾਵਜੂਦ ਸਾਡੇ ਬੰਦੇ ਦੋ ਵਾਰ ਪਹਿਲੇ ਰੋਕ ਕੇ ਗਏ ਆ ਇਹਨਾਂ ਨੂੰ।
ਜੀ, ਐਮੂਨੀਸ਼ਨ ਡਿਪੂ ਵੀ ਹੈ ਕਹਿੰਦੇ ਨਾਲ?
ਹਾਂ, ਹੋਰ ਵੀ ਚੀਜ਼ਾਂ ਜਿਹੜੀਆਂ, ਜੇ ਤਾਂ ਇਹਨਾਂ ਕੋਲ ਕੋਈ ਐਨਓਸੀ ਹੈਗਾ, ਕੋਈ ਕਾਗਜ਼ ਦਿਖਾਣ ਨਗਰ ਨਿਗਮ ਆ ਕੇ।
ਜੀ।
ਤੇ ਜੋ ਵੀ ਇਹਨਾਂ ਕੋਲ ਲੋੜੀਂਦੀ ਪਰਮਿਸ਼ਨ ਹੈ, ਨਾ ਤੇ ਇਹ ਕੋਈ ਕਾਗਜ਼ ਜਮ੍ਹਾਂ ਕਰਾ ਰਹੇ ਆ ਸਾਡੇ ਕੋਲ ਤੇ ਨਾ ਹੀ ਕੋਈ ਅਪਰੋਚ ਕਰ ਰਹੇ।
ਜੀ।
ਕੰਮ ਇਹ ਰੋਕ ਨਹੀਂ ਰਹੇ, ਕਰੀ ਜਾਂਦੇ ਆ ਕੰਮ।
ਸਰ, ਸ਼ਹਿਰ 'ਚ ਹੋਰ ਵੀ ਕਈ ਥਾਵਾਂ ਤੇ ਬਿਲਡਿੰਗਾਂ ਦਾ ਕੰਮ ਨਹੀਂ ਰੁਕ ਰਿਹਾ, ਉਹਨਾਂ ਤੇ ਕੀ ਕਾਰਵਾਈ?
ਹਾਂ, ਉਹਨਾਂ ਦੇ ਵੀ ਕਾਰਵਾਈ ਚੱਲ ਰਹੀ ਹੈ ਸਾਡੀ ਦਫ਼ਤਰ ਦੇ ਦੌਰਾਨ, ਤੇ ਆਉਣ ਵਾਲੇ ਸਮੇਂ 'ਚ ਕਾਰਵਾਈ ਹੋਏਗੀ ਉਹਨਾਂ ਤੇ ਵੀ।